ਗੁਰਮੁਖ ਸਤਿ ਆਈ ਅੰਦਰ ਹਰ ਪ੍ਰੀਤੀ, ਜਿਨ ਕੋ ਪੂਤੈ ਪੁੰਨ ਹੈ ਤਨ ਬਾਤ ਬੀਤੀ, ਨਾਨਕ ਨਾਮ ਧਿਆਈਐ ਸਦਾ।
ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਜੀ ਦੇ ਆਪਾਂ ਮੇਨ ਐਂਟਰੀ ਗੇਟ ਕੋਲ ਪਹੁੰਚ ਚੁੱਕੇ ਹਾਂ ਜੀ। ਦੋਸਤੋ ਲਓ ਜੀ, ਦੇਖ ਸਕਦੇ ਹੋ ਤੁਸੀਂ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ ਕਿੰਨੇ ਪਿਆਰੇ ਬੂਟੇ ਲੱਗੇ ਨੇ। ਆਪਾਂ ਤੁਹਾਨੂੰ ਦਿਖਾ- ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Bunty Punjabi vlog and travel. ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਠੱਕਰਵਾਲ, ਜਿੱਥੇ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਪਦੇ ਮੁਬਾਰਕ ਚਰਨ ਪਾਏ, ਇਸ ਧਰਤੀ ਨੂੰ ਭਾਗ ਲਾਏ ਜੀ। ਠੱਕਰਵਾਲ ਪਿੰਡ ਦੇ ਵਿੱਚ ਆਪਾਂ ਪਹੁੰਚੇ ਹਾਂ ਜੀ। ਕੀਰਤਪੁਰ ਸਾਹਿਬ ਤੋਂ ਬਾਬਾ ਬੁੱਢਾ ਜੀ ਨੂੰ ਨਿਹਾਲ ਕਰਦੇ ਹੋਏ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਇਸ ਪਿੰਡ ਵਿੱਚ ਪਹੁੰਚੇ ਜੀ। ਤੇ ਦੋਸਤੋ, ਵੀਡੀਓ ਨਾਲ ਬਣੇ ਰਹੋ ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਜੀ ਦੇ ਆਪਾਂ ਮੇਨ ਐਂਟਰੀ ਗੇਟ ਕੋਲ ਪਹੁੰਚ ਚੁੱਕੇ ਹਾਂ ਜੀ। ਕਿੰਨੀ ਵਧੀਆ ਸੋਹਣੀ ਪਾਰਕ ਬਣਾਈ ਹੋਈ ਆ ਗੁਰਦੁਆਰਾ ਸਾਹਿਬ ਜੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਜੀ। ਜੀ ਦੋਸਤੋ, ਵੀਡੀਓ ਨਾਲ ਬਣੇ ਰਹੋ ਤੇ ਅੱਗੇ ਆਪਾਂ ਤੁਹਾਨੂੰ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰਾਉਨੇ ਆ। ਤੁਸੀਂ ਦੇਖ ਸਕਦੇ ਹੋ ਸੰਗਤਾਂ ਦਰਸ਼ਨ ਕਰਨ ਲਈ ਪਹੁੰਚੀਆਂ ਹੋਈਆਂ ਨੇ। ਮਾਤਾ ਦੇਖ ਲਓ ਦਰਸ਼ਨ ਕਰਕੇ ਆਈ ਆ, ਪ੍ਰਮਾਤਮਾ ਇਹਨੂੰ ਚੜ੍ਹਦੀ ਕਲਾ 'ਚ ਰੱਖੇ। ਗੁਰੂ ਸਾਹਿਬ ਜੀ ਦੇ ਅੰਦਰ ਦਰਬਾਰ ਸਾਹਿਬ ਤੋਂ ਦਰਸ਼ਨ ਕਰਕੇ ਆਈ ਆ ਮਾਤਾ, ਤੇ ਆਪਾਂ ਵੀ ਤੁਹਾਨੂੰ ਵੀਡੀਓ 'ਚ ਦਰਸ਼ਨ ਕਰਵਾਉਂਦੇ ਆ। ਦੋਸਤੋ, ਬੜੇ ਪਿਆਰ ਤੇ ਸਤਿਕਾਰ ਨਾਲ ਬੈਠ ਕੇ ਮੇਰੀ ਵੀਡੀਓ ਨੂੰ ਦੇਖੋ ਤੇ ਦਰਸ਼ਨ ਕਰੋ। ਤੁਹਾਨੂੰ ਦਰਸ਼ਨ ਕਰਵਾਉਂਦੇ ਆ ਆਪਾਂ ਵੀਡੀਓ ਦੇ ਵਿੱਚੋਂ। ਸਾਹਮਣੇ ਨਿਸ਼ਾਨ ਸਾਹਿਬ ਜੀ ਦੇ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ, ਦੇਖ ਸਕਦੇ ਹੋ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਜੋੜਾ ਲਾ ਸਕਦੇ ਆ ਜੀ, ਜੋੜਾ ਘਰ ਬਣਾਇਆ ਹੋਇਆ ਵਾ, ਸਟੈਂਡ ਬਣਾਇਆ ਹੋਇਆ, ਇਹਦੇ ਵਿੱਚ ਜੋੜੇ ਲਾ ਕੇ ਆਪਾਂ ਅੱਗੇ ਚੱਲਦੇ ਹਾਂ ਦਰਬਾਰ ਸਾਹਿਬ ਜੀ ਦੇ ਵਿੱਚ। ਵੀਡੀਓ ਦੇ ਵਿੱਚ ਤੁਹਾਨੂੰ ਦਰਸ਼ਨ ਕਰਵਾਉਂਦੇ ਆ, ਵੀਡੀਓ ਨਾਲ ਬਣੇ ਰਹੋ ਦੋਸਤੋ। ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਜੀ ਦੀ ਕਾਰ ਸੇਵਾ ਚੱਲ ਰਹੀ ਹੈ ਜੀ।
ਪਾਤਸ਼ਾਹੀ ਪਹਿਲੀ ਗੁਰਦੁਆਰਾ ਨਾਨਕਸਰ ਪਿੰਡ ਠੱਕਰਵਾਲ ਵਿਖੇ ਫਰਸ਼ ਸ਼ੈੱਡ, ਯਾਤਰੀਆਂ ਦੇ ਰਹਿਣ ਵਾਸਤੇ ਕਮਰੇ, ਸਰੋਵਰ ਦੇ ਆਲੇ ਦੁਆਲੇ ਫਰਸ਼ ਦੀ ਖਸਤਾ ਹਾਲਤ, ਬੀਬੀਆਂ ਦੇ ਸਰੋਵਰ ਵਿੱਚ ਟਾਈਲਾਂ ਦੀ ਸੇਵਾ ਅਤੇ ਜਨਰੇਟਰ ਦੀ ਲੋੜ ਹੈ ਜੀ, ਜਿਸ ਦਾ ਖਰਚਾ ਤਕਰੀਬਨ ਤੀਹ ਲੱਖ ਤੋਂ ਪੈਂਤੀ ਲੱਖ ਤੱਕ ਦਾ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਮਾਇਆ ਦੇ ਕੇ ਸਹਿਯੋਗ ਦਿਓ ਜੀ ਅਤੇ ਆਪਣਾ ਜੀਵਨ ਸਫਲਾ ਕਰੋ।
ਜਗਦਾ ਸੁਣਾਈਐ, ਗੁਰ ਪ੍ਰਸਾਦੀ ਪਾਏ ਜਿਸੋਂ ਮੈਂ ਜਾਈਐ। ਰਸ ਕਾ ਸਾਦਾ ਹਰਾ ਸੱਚੀ ਵਡਿਆਈਐ, ਜਿਸਨੋ ਵਖਸ਼ੇ ਤਿਸ ਦੇ ਆਪ ਲੈ ਮਲਾਈਐ। ਘਟ ਅੰਤਰ ਪ੍ਰਭ ਰਖਿਓ ਨਾ, ਗੁਰਮੁਖ ਕਿਸ ਧਿਆਈ। ਸ਼ਲੋਕ ਮਹਲਾ ਤੀਜਾ। ਬਾਬਾਣੀਆਂ ਕਹਾਣੀਆਂ ਖੁਦ ਸੁਬੁੱਧ ਕਰੇ ਨਾ, ਜੇ ਸਤਿਗੁਰ ਭਾਵੈ ਸੋ ਮੰਨ ਲੈਣ, ਸਹੀ ਕਰਮ ਕਰੇ ਨਾ। ਜਾਇ ਬਸੋ ਅਸਮ ਪ੍ਰਸਾਦ ਵਿਆਸਕ ਨਾਦ ਬਚਨ ਸਭ ਸਿੱਧ ਕਰੇ ਨਾ। ਕੱਚੇ ਲਾਏ ਸਚ ਲਗੇ ਸਦਾ ਸਤ ਮਾਨੇ ਨਾ। ਨਾਨਕ ਸੇ ਪਰਵਾਣ ਭਏ ਜੇ ਸਗਲੇ ਕੁਲ ਤਰੇ। ਮਹਲਾ ਤੀਜਾ। ਗੁਰੂ ਜੀ ਨਾ ਕਾ ਅੰਧਲਾ ਸਿੱਖ ਵੀ ਅੰਧੇ ਕਰਮ ਕਰੇ ਨਾ। ਭਾਣੇ ਚੱਲਣੇ ਆਪਣੇ ਨ ਝੂਠੋ ਝੂਠ ਬਲੇ ਨਾ। ਕੂੜ ਕਸਤ ਕਮਾਵਦੇ ਬਨ। ਗੁਰਮੁਖ ਸਤਿ ਆਈ ਅੰਦਰ ਹਰ ਪ੍ਰੀਤੀ, ਜਿਨ ਕੋ ਪੂਤੈ ਪੁੰਨ ਹੈ ਤਨ ਬਾਤ ਬੀਤੀ। ਨਾਨਕ ਨਾਮ ਧਿਆਈਐ ਸਾ ਸਿਰ ਸਮਾਈ। ਸ਼ਲੋਕ।
ਦੋਸਤੋ, ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਕੁਛ ਇਸ ਤਰ੍ਹਾਂ ਹੈ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਚਾਰ ਉਦਾਸੀਆਂ ਦੌਰਾਨ ਚੜ੍ਹਦੀ ਬਲਦੀ ਲੁਕਾਈ ਨੂੰ ਸੋਧਦੇ ਹੋਏ ਆਪਣੀ ਯਾਤਰਾ ਦੌਰਾਨ ਗੁਰਦੁਆਰਾ ਚਰਨ ਕਮਲ ਸਾਹਿਬ ਕੀਰਤਪੁਰ ਸਾਹਿਬ ਦੇ ਅਸਥਾਨ ਤੋਂ ਚੱਲਦੇ ਹੋਏ ਸਾਈਂ ਬੁੱਢਣ ਸ਼ਾਹ ਨੂੰ ਨਿਹਾਲ ਕਰਕੇ ਲੁਧਿਆਣਾ ਗਊ ਘਾਟ ਸਾਹਿਬ ਪਹੁੰਚੇ। ਉੱਥੇ ਗੁਰੂ ਨਾਨਕ ਦੇਵ ਜੀ ਮਰਦਾਨੇ ਨੂੰ ਆਖਣ ਲੱਗੇ ਕਿ ਭਾਈ, ਇੱਥੇ ਨੇੜੇ ਇੱਕ ਨਗਰ ਵਿੱਚ ਠਾਕੁਰ ਦਾਸ ਮਹੰਤ ਰਹਿੰਦਾ ਹੈ। ਉਸਨੇ ਪਿਛਲੇ ਜਨਮ ਵਿੱਚ ਕਾਫੀ ਤਪੱਸਿਆ ਕੀਤੀ ਸੀ। ਉਹ ਰਾਜਸਥਾਨ ਉਹ ਰਾਜਸਥਾਨ ਦਾ ਰਹਿਣ ਵਾਲਾ ਹੈ। ਉਸ ਦਾ ਨਾਮ ਠਾਕੁਰ ਦਾਸ ਹੈ ਅਤੇ ਉਸਨੇ ਕਾਂਸ਼ੀ ਤੋਂ ਵਿੱਦਿਆ ਪ੍ਰਾਪਤ ਕੀਤੀ ਸੀ। ਇਹ ਇਲਾਹਾਬਾਦ ਇੱਕ ਡੇਰੇ ਵਿੱਚ ਸੇਵਾ ਕਰਨ ਲੱਗ ਗਿਆ। ਉਸ ਡੇਰੇ ਦਾ ਮਹੰਤ ਮਥੁਰਾ ਦਾਸ ਸੀ ਅਤੇ ਮਥੁਰਾ ਦਾਸ ਨੇ ਇਸ ਦੀ ਸੇਵਾ ਭਾਵਨਾ ਦੇਖ ਕੇ ਇਸ ਨੂੰ ਆਪਣਾ ਚੇਲਾ ਬਣਾ ਲਿਆ। ਥੋੜ੍ਹੇ ਸਮੇਂ ਬਾਅਦ ਮਥੁਰਾ ਦਾਸ ਦੀ ਮੌਤ ਹੋ ਗਈ। ਉਸ ਦੀ ਮੌਤ ਤੋਂ ਬਾਅਦ ਮਰਨੇ ਦੇ ਇਕੱਠ 'ਤੇ ਮੁਖੀ ਮਹੰਤ ਇਕੱਠੇ ਹੋਏ ਅਤੇ ਫੈਸਲਾ ਕੀਤਾ ਕਿ ਪੱਗ ਦੀ ਰਸਮ ਮਥੁਰਾ ਦਾਸ ਦੇ ਗੜਵਈ ਪਰਮਾ ਦਾਸ ਨੂੰ ਦਿੱਤੀ ਜਾਵੇ, ਤਾਂ ਠਾਕੁਰ ਦਾਸ ਨੇ ਰੌਲਾ ਪਾਇਆ। ਫਿਰ ਵੀ ਪ੍ਰਮੁੱਖ ਮਹੰਤਾਂ ਨੇ ਪੱਗ 'ਤੇ ਟਿੱਕਾ ਮਹੰਤ ਪਰਮਾ ਦਾਸ ਦੇ ਲਗਾ ਦਿੱਤਾ ਅਤੇ ਠਾਕੁਰ ਦਾਸ ਨੂੰ ਕਿਹਾ, ਤੂੰ ਉਸੀ ਤਰ੍ਹਾਂ ਸੇਵਾ ਕਰਦਾ ਰਹਿ। ਫਿਰ ਠਾਕੁਰ ਦਾਸ ਨਾਰਾਜ਼ ਹੋ ਗਿਆ, ਚੇਲਿਆਂ ਸਮੇਤ ਚੱਲਦਾ ਹੋਇਆ ਪੰਜਾਬ ਪਹੁੰਚਿਆ ਅਤੇ ਇਸ ਸਥਾਨ 'ਤੇ ਆ ਗਿਆ। ਇੱਥੇ ਇੱਕ ਢਾਬ ਸੀ ਜਿੱਥੇ ਅੱਜ ਕੱਲ੍ਹ ਸਰੋਵਰ ਹੈ।
ਇਸ ਨੇ ਆਪਣਾ ਪੱਕਾ ਟਿਕਾਣਾ ਬਣਾ ਲਿਆ ਇਸ ਜਗ੍ਹਾ ਤੇ ਤੇ ਕੁਝ ਸਮੇਂ ਬਾਅਦ ਇਸ ਸਥਾਨ ਦਾ ਨਾਮ ਠੱਕਰਵਾਲ ਪੈ ਗਿਆ। ਇਸ ਸਥਾਨ ਤੇ ਬਰੋਟੇ ਸਨ। ਇਹਨਾਂ ਬਰੋਟਿਆਂ ਨਾਲ ਹਾਥੀ ਬੰਨੇ ਸਨ, ਜਿਨ੍ਹਾਂ ਵਿੱਚੋਂ ਦੋ ਹਾਥੀ ਬੜੇ ਜ਼ਾਲਮ ਸਨ, ਕਿਸੇ ਨੂੰ ਲੰਘਣ ਨਹੀਂ ਸੀ ਦਿੰਦੇ ਇਸ ਜਗ੍ਹਾ ਤੋਂ। ਦਰਬਾਰ ਸਾਹਿਬ ਤੋਂ ਲੰਗਰ ਵਾਲੇ ਪਾਸੇ ਠਾਕਰਦਾਸ ਦੀ ਕੁੱਲੀ ਸੀ ਅਤੇ ਇੱਥੇ ਇੱਕ ਖੂਹੀ ਸੀ। ਜਦੋਂ ਗੁਰੂ ਨਾਨਕ ਦੇਵ ਜੀ ਨੇ ਇੱਥੇ ਪਹੁੰਚੇ ਤਾਂ ਠਾਕਰਦਾਸ ਕੁੱਲੀ ਦੇ ਬਾਹਰ ਘੁੰਮ ਰਿਹਾ ਸੀ ਅਤੇ ਗੁਰੂ ਜੀ ਗੁਰੂ ਜੀ ਨੂੰ ਦੇਖਦੇ ਅੰਦਰ ਵੜ ਗਿਆ, ਕਿਉਂਕਿ ਉਸ ਨੂੰ ਆਪਣੀ ਵਿੱਦਿਆ ਦਾ ਅਭਿਮਾਨ ਹੋ ਗਿਆ ਸੀ। ਗੁਰੂ ਜੀ ਕੁੱਲੀ ਤੋਂ ਕੁਝ ਦੂਰ ਕੁੱਲੀ ਵੱਲ ਪਿੱਠ ਕਰਕੇ ਬੈਠ ਗਏ ਤਾਂ ਠਾਕਰਦਾਸ ਸੋਚਣ ਲੱਗਾ ਕਿ ਇਹ ਕੈਸੇ ਸਾਧੂ ਹਨ ਜੋ ਕਿ ਆਪਣੀ ਮਰਜ਼ੀ ਨਾਲ ਬੈਠ ਗਏ ਹਨ। ਫਿਰ ਗੁਰੂ ਜੀ ਠਾਕਰਦਾਸ ਦੇ ਮਨ ਦੀ ਭਾਵਨਾ ਜਾਣ ਕੇ ਮਰਦਾਨੇ ਨੂੰ ਕਹਿਣ ਲੱਗੇ, ਭਾਈ ਮਰਦਾਨੇ, ਰਬਾਬ ਵਜਾ, ਬਾਣੀ ਆਈ ਹੈ। ਫਿਰ ਮਰਦਾਨਾ ਰਬਾਬ ਵਜਾਉਣ ਲੱਗਿਆ ਤਾਂ ਫਿਰ ਗੁਰੂ ਜੀ ਨੇ ਬਾਣੀ ਦਾ ਉਚਾਰਨ ਕੀਤਾ। ਜਦੋਂ ਫਿਰ ਠਾਕੁਰ ਦਾਸ ਆਵਾਜ਼ ਸੁਣ ਕੇ ਸੰਪੂਰਨਾ ਤੋਂ ਬਾਅਦ ਗੁਰੂ ਜੀ ਕੋਲ ਆ ਕੇ ਕਹਿਣ ਲੱਗਾ, ਹਰੇ ਰਾਮ। ਤਾਂ ਗੁਰੂ ਜੀ ਨੇ ਆਖਿਆ, ਸਤ ਕਰਤਾਰ। ਠਾਕੁਰ ਦਾਸ ਨੇ ਪੁੱਛਿਆ, ਹਰੇ ਰਾਮ ਤੇ ਸਤ ਕਰਤਾਰ ਵਿੱਚ ਕੀ ਫਰਕ ਹੈ? ਤਾਂ ਗੁਰੂ ਜੀ ਨੇ ਆਖਿਆ, ਰਾਮ ਤੇ ਕ੍ਰਿਸ਼ਨ ਸਤ ਕਰਤਾਰ ਦੇ ਅਵਤਾਰ ਸਨ। ਕਰਤਾਰ ਸਦਾ ਸਤ ਸੀ, ਸਦਾ ਹੀ ਸਤ ਹੈ ਤੇ ਸਦਾ ਹੀ ਰਹੇਗਾ। ਇਹ ਸੁਣ ਕੇ ਠਾਕੁਰ ਦਾਸ ਦਾ ਹੰਕਾਰ ਚੂਰ ਹੋ ਗਿਆ ਤੇ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਗਿਆ ਤੇ ਭੁੱਲ ਬਖਸ਼ਾ ਲਈ। ਉਸ ਤੋਂ ਬਾਅਦ ਗੁਰੂ ਜੀ ਸੁਲਤਾਨਪੁਰ ਬੇਬੇ ਨਾਨਕੀ ਕੋਲ ਪਹੁੰਚ ਗਏ। ਦੋਸਤੋ, ਇਹ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਸੀ ਜੋ ਆਪਾਂ ਤੁਹਾਨੂੰ ਦੱਸਿਆ। ਵੀਡੀਓ ਵਿੱਚ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ ਸਕਰੀਨਸ਼ਾਟ ਲੈ ਕੇ। ਬੜੇ ਪਿਆਰ ਤੇ ਸਤਿਕਾਰ ਨਾਲ ਸੰਗਤੋਂ ਗੁਰਦੁਆਰਾ ਸਾਹਿਬ ਜੀ ਦਾ ਤੁਸੀਂ ਇਤਿਹਾਸ ਪੜ੍ਹ ਸਕਦੇ ਹੋ ਜੀ। ਜਿਨ੍ਹਾਂ ਦੋਸਤਾਂ ਨੇ, ਭੈਣਾਂ ਭਰਾਵਾਂ ਨੇ ਮੇਰੀ ਵੀਡੀਓ ਨੂੰ ਪਿਆਰ ਦਿੱਤਾ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਇੱਕ ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਆ ਕਰੋ ਦੋਸਤੋ।
ਗੁਰਦੁਆਰਾ ਸਾਹਿਬ ਜੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ ਕਿੰਨੇ ਪਿਆਰੇ ਬੂਟੇ ਲੱਗੇ ਨੇ, ਆਪਾਂ ਤੁਹਾਨੂੰ ਦਿਖਾਉਨੇ ਆ। ਕਾਰ ਸੇਵਾ ਦਾ ਕੰਮ ਚੱਲ ਰਿਹਾ, ਜਿਨ੍ਹਾਂ ਸੰਗਤਾਂ ਨੇ ਸੇਵਾ ਕਰਨੀ ਹੋਣ ਜੀ, ਆਪਾਂ ਕੰਟੈਕਟ ਨੰਬਰ ਬੋਰਡ ਦੇ ਵਿੱਚ ਦੇ ਦਾਂਗੇ, ਸੇਵਾ ਕਰ ਸਕਦੀਆਂ ਨੇ ਸੰਗਤਾਂ। ਚਿੜੀਆਂ ਨੇ ਦੇਖ ਸਕਦੇ ਹੋ ਆਹ ਸਾਹਮਣੇ ਆਪਦੇ ਘਰ ਕਿੰਨੇ ਐਨ ਤਰੀਕੇ ਨਾਲ ਬਣਾਏ ਹੋਏ ਆ ਖੰਜੂਰਾਂ ਦੇ ਉੱਪਰ, ਤੇ ਇੱਧਰ ਖੰਜੂਰਾਂ ਵੀ ਲੱਗੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰੇ ਬੂਟੇ ਲੱਗੇ ਆ, ਗੁਰਦੁਆਰਾ ਦੀ ਰੌਣਕ ਨੂੰ ਹੋਰ, ਗੁਰਦੁਆਰਾ ਸਾਹਿਬ ਜੀ ਦੀ ਰੌਣਕ ਨੂੰ ਹੋਰ ਵਧਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਇੱਧਰ ਲਾਈਟਾਂ ਵੀ ਲੱਗੀਆਂ ਨੇ ਤੇ ਪਰਲੇ ਪਾਸੇ ਪਾਰਕ ਵੀ ਬਣਾਈ ਗਈ ਆ, ਸੰਗਤਾਂ ਲਈਓ ਆਰਾਮ ਵੀ ਕਰ ਸਕਦੇ। ਇੱਥੇ ਕਮਰਿਆਂ ਦੀ ਉਸਾਰੀ ਦਾ ਕੰਮ ਚੱਲ ਰਿਹਾ ਸੰਗਤੋ, ਜਿੰਨੇ ਯਾਤਰੀ ਆਉਂਦੇ ਨੇ ਤੇ ਰੁਕਣ ਲਈ ਇੱਥੇ ਕਮਰੇ ਬਣ ਰਹੇ ਨੇ। ਤੇ ਦੋਸਤੋ, ਜਿਨ੍ਹਾਂ ਨੇ ਸੇਵਾ ਕਰਨੀ ਹੋਵੇ ਜ਼ਰੂਰ ਕਰਿਓ। ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸਿਓਂ ਮੈਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾ ਰਿਹਾ ਜੀ।
ਦੋਸਤੋ, ਆਪਾਂ ਤੁਹਾਨੂੰ ਦਰਸ਼ਨ ਕਰਵਾਏ ਜੀ ਗੁਰਦੁਆਰਾ ਸਾਹਿਬ ਜੀ ਦੇ। ਉਮੀਦ ਕਰਦੇ ਹਾਂ ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ। ਦੋਸਤੋ, ਇਸ ਜਗ੍ਹਾ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕੀਰਤਪੁਰ ਤੋਂ ਮਰਦਾਨਾ ਜੀ ਨੂੰ ਨਾਲ ਲੈ ਕੇ ਇਸ ਜਗ੍ਹਾ ਤੇ ਪਹੁੰਚੇ ਜੀ। ਬਾਬਾ ਬੁੱਢਣ ਸ਼ਾਹ ਜੀ ਨੂੰ ਨਿਹਾਲ ਕਰਦੇ ਹੋਏ ਇਸ ਜਗ੍ਹਾ ਤੋਂ ਆਏ ਜੀ। ਤੇ ਦੋਸਤੋ, ਇਦਾਂ ਹੀ ਆਪਣੀਆਂ ਨਵੀਆਂ ਤਾਜ਼ੀਆਂ ਵੀਡੀਓ ਆਉਂਦੀਆਂ ਰਹਿਣਗੀਆਂ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਦਾਂ ਹੀ ਆਪਣੀਆਂ ਹੋਰ ਤਾਜ਼ੀਆਂ ਨਵੀਆਂ ਵੀਡੀਓ ਆਉਣ ਵਾਲੀਆਂ ਨੇ। ਧੰਨਵਾਦ ਸਾਰਿਆਂ ਦੋਸਤਾਂ ਮਿੱਤਰਾਂ ਦਾ ਜੀ।